ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਦਰਸ਼ਨ ਸਿੰਘ, ਸਰਪ੍ਰਸਤ ਮਨੁੱਖੀ ਅਧਿਕਾਰ ਇਨਸਾਫ ਸੰਘਰਸ਼ ਕਮੇਟੀ ਰਜਿਸਟਰਡ ਪੰਜਾਬ, ਕੰਮ ਦਾ ਖੇਤਰ ਆਲ ਇੰਡੀਆ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਅੱਜ ਬੀਬੀ ਖਾਲੜਾ ਦੀ ਆਮਦ ਮੌਕੇ, ਕੀ ਕਹਿਣਾ ਚਾਹੁੰਦੇ ਜੀ?
ਬੀਬੀ ਖਾਲੜਾ ਜੀ ਸ਼ਹੀਦ ਭਾਈ ਜਸਵੰਤ ਸਿੰਘ ਦੇ ਪਤਨੀ ਹਨ। ਉਹਨਾਂ ਦੀ ਆਮਦ ਦੇ ਨਾਲ ਮਨੁੱਖੀ ਅਧਿਕਾਰਾਂ ਦੀ ਪਾਲਣਾ ਦਾ ਜਿਹੜਾ ਵਾ ਉਹ ਜ਼ਿਆਦਾ ਉਜਾਗਰ ਹੋਵੇਗਾ, ਕਿਉਂਕਿ ਜਸਵੰਤ ਖਾਲੜਾ ਨੇ ਪੰਜਾਬ ਦੇ ਵਿੱਚ 25,000 ਲਾਵਾਰਸ ਲਾਸ਼ਾਂ ਦੀ ਖੋਜ ਕੀਤੀ ਤੇ 25,000 ਇੱਕ ਆਪ ਸ਼ਹੀਦ ਹੋ ਗਏ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮਨੁੱਖੀ ਅਧਿਕਾਰਾਂ ਦੇ ਖੇਤਰ 'ਚ ਲੜਦਿਆਂ ਹੋਇਆਂ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ, ਮਨੁੱਖੀ ਅਧਿਕਾਰ ਇਨਸਾਫ ਕਮੇਟੀ ਰਜਿਸਟਰਡ ਪੰਜਾਬ, ਮਨੁੱਖੀ ਅਧਿਕਾਰ ਸੰਗਠਨ, ਇਹ ਸਾਡੀਆਂ ਤਿੰਨ ਜਥੇਬੰਦੀਆਂ ਇਕੱਠੀਆਂ ਚੱਲਦੀਆਂ ਹਨ। ਜਿਹੜੀ ਬੀਬੀ ਜੀ ਦੀ ਆਮਦ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨ ਦੇ ਸਬੰਧ ਵਿੱਚ, ਸ਼ਾਂਤਮਈ ਢੰਗ ਦੇ ਨਾਲ, ਬਿਲਕੁਲ ਪਿਆਰ ਦੇ ਨਾਲ ਉਹਨਾਂ ਨੇ ਵੋਟਾਂ ਵਾਸਤੇ ਰੋਡ ਸ਼ੋਅ ਕਰਨਾ ਹੈ। ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਜ਼ਰੂਰੀ ਹੈ, ਕਿਉਂਕਿ ਜੇਕਰ ਆਪਾਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਹੈ, ਤੇ ਆਪਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਜਿਤਾਉਣਾ ਹੋਊਗਾ ਹਰ ਹਾਲਤ ਵਿੱਚ, ਤਾਂ ਕਿ ਸਾਡੀ ਜਿਹੜੀ ਨੌਜਵਾਨ ਜਨਰੇਸ਼ਨ ਹੈ ਬਚ ਸਕੇ। ਬਾਕੀ ਕੋਈ ਰਾਜਨੀਤਿਕ ਲੋਕ ਗੱਲਾਂ ਨੂੰ ਉਜਾਗਰ ਕਰਦੇ ਹਨ। ਜਿੰਨੀ ਕੁ ਮੈਨੂੰ ਸਤਿਗੁਰ ਨੇ ਸੋਝੀ ਬਖਸ਼ੀ ਹੈ, ਮੈਂ ਉਸ ਲੀਡਰ ਨੂੰ, ਚਾਹੇ ਵਿਰਸਾ ਸਿੰਘ ਵਲਟੋਹਾ ਹੋਵੇ, ਚਾਹੇ ਕੁਲਬੀਰ ਸਿੰਘ ਜੀਰਾ ਹੋਵੇ, ਮੈਂ ਡਿਬੇਟ ਕਰਨ ਨੂੰ ਤਿਆਰ ਹਾਂ ਵੀ ਉਹਨਾਂ ਨੇ ਲੋਕਾਂ ਵਾਸਤੇ ਕੀ ਭਲੇ ਦਾ ਕੰਮ ਕੀਤਾ ਤੇ ਕਿਹੜਾ ਨਹੀਂ ਕੀਤਾ। ਮੈਂ ਜਿੱਥੇ ਮਰਜ਼ੀ ਮੈਨੂੰ ਟੀਵੀ ਤੇ ਸੱਦ ਲੈਣ, ਆਪਣੇ ਘਰ ਸੱਦ ਲੈਣ, ਮੈਂ ਜਾਣ ਨੂੰ ਤਿਆਰ ਹਾਂ, ਲੇਕਿਨ ਡਿਬੇਟ ਜਿਹੜੀ ਸ਼ਾਂਤਮਈ ਢੰਗ ਦੀ ਹੋਊਗੀ, ਹਰ ਇੱਕ ਦਾ ਜਵਾਬ ਤਰੀਕੇ ਨਾਲ ਦਿੱਤਾ ਜਾਊਗਾ।
ਬੀਬੀ ਖਾਲੜਾ ਜੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ 'ਚ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਜੇ, ਕੀ ਕਹਿਣਾ ਚਾਹੁੰਦੇ ਜੇ, ਕਿਸ ਤਰ੍ਹਾਂ ਦਾ ਪਬਲਿਕ ਵੱਲੋਂ ਜਿਹੜਾ ਰਿਸਪੌਂਸ ਮਿਲ ਰਿਹਾ?
ਦੇਖੋ ਜੀ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਂਦੀਆਂ ਰਹਿਣਗੀਆਂ। ਇਹ ਦੇਖੋ ਜੀ, ਜਿਹੜਾ ਪੰਥ ਪਿੱਛੇ ਆ ਰਿਹਾ ਵਾ, ਇਹ ਪੰਥ ਨੇ ਅੱਜ ਪੂਰੇ ਵਰਲਡ ਦੇ ਵਿੱਚ ਇੱਕ ਰਿਕਾਰਡ ਬਣਾਉਣਾ, ਜਿਹੜਾ ਤਰਨਤਾਰਨ ਸ਼ਹਿਰ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਵੋਟ ਨੂੰ ਦੇ ਕੇ ਚੋਣ ਨਿਸ਼ਾਨ 12ਵੇਂ ਨੰਬਰ ਤੇ ਹੈ ਜੀ। ਮੈਂ ਬੇਨਤੀ ਕਰਦਾ, 12ਵੇਂ ਨੰਬਰ ਤੇ ਚੋਣ ਨਿਸ਼ਾਨ ਜੀ ਮਾਈਕ ਆ। ਇੱਕ ਨਸ਼ਾ ਮੁਕਤ ਪੰਜਾਬ ਬਣਾ ਕੇ ਆਪਾਂ ਇਹ ਭਾਈ ਅੰਮ੍ਰਿਤ ਸਾਹਿਬ ਨੂੰ ਵੋਟ ਪਾ ਕੇ ਇਹ ਆਪਾਂ ਪੂਰੇ ਜਗਤ ਵਿੱਚ ਇੱਕ ਵਰਲਡ ਰਿਕਾਰਡ ਨਾਂ ਇੱਕ ਦਾ ਪੈਦਾ ਕਰਨਾ। ਜਿਹੜਾ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜਿਹੜਾ ਬੀੜਾ ਚੁੱਕਿਆ ਵਾ, ਉਹ ਸਿੱਖ ਕੌਮ ਨੂੰ ਉਹਨਾਂ ਦਾ ਸਹਿਯੋਗ ਦੇਣ ਦੀ ਬਹੁਤ ਜ਼ਰੂਰਤ ਆ ਇਸ ਟਾਈਮ ਤੇ। ਤੇ ਪੂਰੇ ਜਿਹੜਾ ਸਾਡਾ ਤਰਨਤਾਰਨ ਹਲਕਾ, ਖਡੂਰ ਸਾਹਿਬ ਹਲਕਾ ਪੂਰਾ ਜੀ, ਜਿਹੜੇ ਨੌ ਵਿਧਾਨ ਸਭਾ ਹਲਕੇ ਜਿਹੜੇ ਜਾ ਰਹੇ ਨੇ, ਉਹਨਾਂ ਦੇ ਵਿੱਚ ਇੱਕ ਤਰਫਾ ਹੀ ਆ ਜੀ। ਸਾਡਾ ਕਿਸੇ ਵੀ ਪਾਰਟੀ ਨਾਲ ਕਿਸੇ ਵੀ ਕੋਈ ਮੁਕਾਬਲਾ ਨਹੀਂ ਆ ਸਾਡਾ। ਅੰਮ੍ਰਿਤਪਾਲ ਸਿੰਘ ਜੀ ਨੇ ਜਿਹੜਾ ਅੱਜ ਜਿਹੜਾ ਰੋਡ ਸ਼ੋਅ ਆ, ਉਹਨੇ ਇੱਕ ਸਾਬਤ ਕਰ ਦਿੱਤਾ ਗਿਆ ਵਾ ਵੀ ਸਾਡਾ ਕਿਸੇ ਪਾਰਟੀ ਨਾਲ ਕੋਈ ਮੁਕਾਬਲਾ ਨਹੀਂ ਹੈਗਾ ਜੀ।
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ।
ਸਭਾ ਦੇ ਵਿੱਚ, ਬਾਕੀ ਜਿਹੜੇ ਵਿਧਾਨ ਸਭਾ ਦੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰਚਾਰ ਚੱਲ ਰਿਹਾ ਵਾ?
ਦੇਖੋ ਜੀ, ਅੱਜ ਜਿਹੜਾ ਰੋਡ ਸ਼ੋਅ ਹੋਏਗਾ, ਜਿਹੜਾ ਅੱਜ ਦਾ ਰੋਡ ਸ਼ੋਅ ਹੋਏਗਾ ਕਪੂਰਥਲੇ ਸਾਹਿਬ ਤੇ, ਉਹਨਾਂ ਨੇ ਵੀ ਅੱਜ ਪੂਰਾ ਆਪਣਾ ਜਿਹੜਾ ਰੋਡ ਸ਼ੋਅ ਕਪੂਰਥਲੇ ਸਾਹਿਬ ਦਾ ਰੋਡ ਸ਼ੋਅ ਹੋਏਗਾ, ਉਹਨਾਂ ਨੇ ਵੀ ਅੱਜ ਸਿੱਖ ਕੌਮ ਨੇ ਦੱਸ ਦਿੱਤਾ ਵਾ ਕਪੂਰਥਲੇ ਧਰਤੀ ਦੇ ਵਿੱਚ ਇੱਕ ਤਰਫਾ ਹੀ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਆ। ਸਾਡਾ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਖਾਲਸਾ ਨਿਸ਼ਾਨ ਜਿਹੜਾ ਝੰਡਾ ਵਾ ਉਹ ਗੱਡ ਦਿੱਤਾ। ਪੂਰੇ ਸਿੱਖ ਕੌਮ ਦੀ ਨਾਂ ਇੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਨਾਲ ਜਿਹੜੀ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਕਰਕੇ ਇਹ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਕੀ ਅਖੀਰ ਦੇ ਵਿੱਚ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ ਤੁਸੀਂ ਆਪਣੇ ਵੱਲੋਂ ਕੀ ਅਪੀਲ ਕਰ ਰਹੇ ਹੋ?
ਮੈਂ ਵੀ ਇਹ ਅਪੀਲ ਕਰਨਾ ਚਾਹੁੰਦਾ ਹਾਂ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ 12 ਨੰਬਰ ਜਿਹੜਾ ਚੋਣ ਨਿਸ਼ਾਨ ਜਿਹੜਾ ਹੈਗਾ ਮਾਈਕ ਹੈਗਾ ਉਹਨਾਂ ਦਾ, ਉਹਨਾਂ ਨੂੰ ਵੋਟ ਪਾ ਕੇ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਪੂਰੇ ਵਰਲਡ ਦੇ ਵਿੱਚ ਜਿਹੜਾ ਇਹ ਰਿਕਾਰਡ ਤੋੜ ਜਿਹੜੀ ਜਿੱਤ ਜਿਹੜੀ ਪ੍ਰਾਪਤ ਕਰਕੇ ਇਹਨਾਂ ਨੂੰ ਉਹਨਾਂ ਦੀ ਝੋਲੀ ਵਿੱਚ ਪਾ ਕੇ ਆਪਾਂ ਦਈਏ ਇਹਨਾਂ ਨੂੰ, ਸਾਡਾ ਫਰਜ਼ ਬਣਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਧੀਆਂ ਜਿਹੜੇ ਪੁੱਤ ਨੇ ਜਿਹੜੇ ਨਸ਼ਿਆਂ ਦੇ ਰਹਿਤ ਜਿਹੜੇ ਬਣਾ ਕੇ ਸਿੱਖ ਕੌਮ ਨਾਲ ਗੁਰੂ ਵਾਲੇ ਨਾਲ ਜੋੜੇ ਨੇ ਅੰਮ੍ਰਿਤ ਪਾਲ ਦੇ ਕੇ, ਤੇ ਹੁਣ ਸਾਡਾ ਫਰਜ਼ ਆ ਵੀ ਉਹਨਾਂ ਨੂੰ ਜਿਤਾ ਕੇ ਉਹਨਾਂ ਦੀ ਝੋਲੀ ਵਿੱਚ ਜਿਹੜੀ ਇਹ ਟਿਕਟ ਆ ਜਿਹੜੀ ਐਮਪੀ ਇਲੈਕਸ਼ਨ ਦੀ ਜਿਹੜੀ ਤਰਨਤਾਰਨ ਖਡੂਰ ਸਾਹਿਬ ਹਲਕਾ ਦੀ ਉਹਨਾਂ ਦੀ ਝੋਲੀ 'ਚ ਪਾ ਕੇ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਬੀਬੀ ਖਾਲੜਾ ਜੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਨੂੰ ਜਿਹੜਾ ਇੱਥੋਂ ਸਮਰਥਨ ਜਿਹੜਾ ਤਰਨਤਾਰਨ ਬਾਜ਼ਾਰ ਦੇ ਵਿੱਚੋਂ ਮਿਲ ਰਿਹਾ, ਸਾਰੀਆਂ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਜਿਹੜੀਆਂ ਸਮਰਥਨ ਦੇ ਰਹੀਆਂ, ਤੇ ਅੱਗੇ ਵੀ ਜਿਹੜੀਆਂ ਵਾ ਮੰਨ ਲਓ ਵੀ ਪਿੰਡਾਂ ਦੇ ਵਿੱਚ ਹੋ ਰਿਹਾ ਪ੍ਰੋਗਰਾਮ ਹੋ ਰਹੇ, ਚਾਹੇ ਸ਼ਹਿਰਾਂ ਦੇ ਵਿੱਚ ਹੋ ਰਿਹਾ, ਲੋਕ ਆਪ ਮੁਹਾਰੇ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਚੱਲ ਪਏ ਆ। ਅਗਰ ਪਹਿਲਾਂ ਜਿਹੜੀਆਂ ਦੂਜੀਆਂ ਪਾਰਟੀਆਂ ਬੰਦੇ ਇਕੱਠੇ ਕਰਨ ਦੀ ਲੋੜ ਪੈਂਦੀ ਆ, ਇੱਥੇ ਆਪ ਮੁਹਾਰੇ ਜਿਹੜੀ ਸੰਗਤ ਆਪਣੇ ਆਪ ਹੀ ਪ੍ਰੋਗਰਾਮ ਜਿਹੜੀ ਉਹ ਕਰਵਾਉਣ ਡਈ ਆ। ਬਾਕੀ ਜੇ ਵੇਖਿਆ ਜਾਵੇ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਬਹੁਤ ਵਧੀਆ ਉਪਲਬਧੀਆਂ ਰਹੀਆਂ, ਗੁਰੂ ਘਰ ਦੇ ਨਾਲ ਸੰਗਤ ਨੂੰ ਜੋੜਿਆ ਗਿਆ, ਜਿਹੜੇ ਆ ਨੌਜਵਾਨੀ ਤੋਂ ਨਸ਼ੇ ਜਿਹੜੇ ਉਹ ਛਡਾਏ ਗਏ ਆ, ਚੰਗੇ ਕੰਮੀ ਲਾਇਆ ਗਿਆ ਵਾ, ਮਤਲਬ ਇੱਕ ਚੰਗੀ ਸੋਚ ਜਿਹੜੀ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਆ।
ਅੱਜ ਤੋਂ ਕੁਝ ਪਹਿਲਾਂ ਵੀ ਇੱਕ ਇਲੈਕਸ਼ਨ ਦੇ ਵਿੱਚ ਇਸੇ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਜੀ ਜੇਲ੍ਹ 'ਚ ਬੰਦ ਸੀ, ਉਹਨਾਂ ਨੂੰ ਵੀ ਸੰਗਤ ਵੱਲੋਂ ਲੋਕਾਂ ਵੱਲੋਂ ਵੋਟਾਂ ਦਵਾ ਕੇ ਬਾਹਰ ਕੱਢਿਆ ਗਿਆ ਜੇਲ੍ਹ 'ਚੋਂ। ਕੀ ਤੁਹਾਨੂੰ ਲੱਗਦਾ ਕਿ ਦੁਬਾਰਾ ਵੀ ਇਸ ਤਰ੍ਹਾਂ ਦਾ ਇਤਿਹਾਸ ਜਿਹੜਾ ਵਾ ਸਿਰਜਿਆ ਜਾ ਸਕਦਾ ਵਾ?
ਬਿਲਕੁਲ ਬਿਲਕੁਲ, ਇਹ ਕੰਮ ਉਦੋਂ ਜਿਹੜੀ ਸੰਗਤ ਕਰਦੀ ਆ ਜਦੋਂ ਕਿਸੇ ਨੂੰ ਜਬਰੀ ਅੰਦਰ ਸੁੱਟਿਆ ਜਾਵੇ, ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ, ਉਸ ਟਾਈਮ ਤੇ ਫਿਰ ਸੰਗਤ ਨੂੰ ਨਾਲ ਜਿਹੜਾ ਹੁਲਾਰਾ ਮਾਰਨਾ ਪੈਂਦਾ, ਸਾਰੇ ਜਣੇ ਹੰਬਲਾ ਮਾਰ ਕੇ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਲਿਆਉਣਗੇ ਤੇ ਔਰ ਉਹ ਸਿੱਖ ਕੌਮ ਦੀ ਔਰ ਸਾਰੇ ਸਮਾਜ ਦੀ ਮਤਲਬ ਜਿਹੜੀ ਉੱਥੇ ਤੱਕ ਗੱਲ ਪਹੁੰਚਾਉਣਗੇ। ਜਿਹੜਾ ਨਸ਼ਿਆਂ ਦਾ ਇੱਕ ਛੇਵਾਂ ਦਰਿਆ ਵਗ ਰਿਹਾ, ਉਹਦੇ ਵਾਸਤੇ ਰੋਕਥਾਮ ਲਈ ਜਿਹੜੇ ਆ ਵਿਸ਼ੇਸ਼ ਜਿਹੜੇ ਆ ਜਿਹੜੇ ਕੰਮ ਜਿਹੜੇ ਇਹਨਾਂ ਵੱਲੋਂ ਕੀਤੇ ਜਾਣਗੇ।
ਕੀ ਕਹਿਣਾ ਚਾਹੁੰਦੇ ਜੀ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕੀ ਅਪੀਲ ਕਰਨਾ ਚਾਹੋਗੇ ਆਪਣੇ ਵੱਲੋਂ?
ਦੇਖੋ ਜੀ, ਮੈਂ ਤੇ ਇਹ ਗੱਲ ਕਹਿਣਾ ਚਾਹੁੰਦਾ ਵੀ ਇਸ ਤੋਂ ਸੱਚਾ ਸੁੱਚਾ ਬੰਦਾ ਆਪਾਂ ਨੂੰ ਜਿਹੜਾ ਨਹੀਂ ਮਿਲ ਸਕਦਾ। ਗੁਰੂ ਘਰ ਦਾ ਜਿਹੜਾ ਇਹ ਸਿੰਘ ਆ, ਆਪਾਂ ਨੂੰ ਇਹਨੂੰ ਵੋਟਾਂ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਪਾਉਣੀਆਂ ਚਾਹੀਦੀਆਂ, ਆਪਣੀਆਂ ਪਾਓ ਪਾਓ ਵੋਟਾਂ ਔਰ ਸੰਗਤ ਨੂੰ ਵੀ ਪ੍ਰੇਰਿਤ ਕਰੋ ਇਧਰਲੇ ਬੰਨੇ ਵੋਟਾਂ ਪਾਉਣ ਦੀ। ਤੇ ਜਿਹੜਾ ਇਹਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆਉਣ ਤੇ ਜਿਹੜੇ ਚੰਗੇ ਕੰਮ, ਮੰਨ ਲਓ ਵੀ ਆਪਣੇ ਪੰਜਾਬ ਦੇ ਵਿੱਚ ਪਾਣੀ ਦੂਸ਼ਿਤ ਹੋ ਰਿਹਾ, ਹਰਿਆਲੀ ਜਿਹੜੀ ਖਤਮ ਹੋ ਰਹੀ ਆ, ਹੋਰ ਜਿਹੜਾ ਤਾਂ ਨਸ਼ੇ ਜਿਹੜੇ ਆ, ਨਸ਼ੇ ਬਹੁਤ ਜ਼ਿਆਦਾ ਵੱਧ ਗਏ, ਇਹਨਾਂ ਦਾ ਜਿਹੜਾ ਵਾ ਸਾਰੇ ਜਿਹੜੇ ਹੱਲ ਜਿਹੜੇ ਆ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਆ ਕੇ ਕਰਾਉਣਗੇ। ਉਹਨਾਂ ਨੂੰ ਚੋਣ ਨਿਸ਼ਾਨ ਜਿਹੜਾ ਵਾ ਉਹ ਜਿਹੜਾ ਮਾਈਕ ਮਿਲਿਆ, ਜਿਹੜਾ ਉਹ ਉੱਥੇ ਦਿੱਲੀ ਦੇ ਵਿੱਚ ਜਿਹੜਾ ਜਾ ਕੇ ਉਹ ਵੱਧ ਤੋਂ ਵੱਧ ਜਿਹੜਾ ਪ੍ਰਚਾਰ ਜਿਹੜਾ ਆਪਣੀ ਸਿੱਖ ਕੌਮ ਦਾ, ਜਿਹੜੇ ਸਿੱਖ ਕੌਮ ਦੇ ਮੁੱਦੇ ਆ, ਉਹਨੂੰ ਲੈ ਕੇ ਚੱਲਣਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬੀਬੀ ਜੀ, ਅੱਜ ਜਿਹੜਾ ਅੰਮ੍ਰਿਤਪਾਲ ਸਿੰਘ ਭਾਈ ਦੇ ਹੱਕ 'ਚ ਅੱਜ ਜਿਹੜਾ ਦਿਖਾ ਡੋਰ ਟੂ ਡੋਰ ਜਾ ਰਹੇ ਜੀ, ਕਿਸ ਤਰ੍ਹਾਂ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਹਾਂਜੀ, ਭਰਵਾਂ ਹੁੰਗਾਰਾ ਤਾਂ ਤੁਸੀਂ ਵੇਖ ਲਿਆ ਕਿ ਅਸੀਂ ਢੋਲ ਨਗਾਰੇ ਨਾਲ ਸ਼ੁਰੂ ਕਰਨ ਲੱਗੇ ਹਾਂ ਤੇ ਸਾਰੀ ਸੰਗਤ ਸਾਡੇ ਨਾਲ ਹੈ, ਹਜੇ ਸ਼ੁਰੂਆਤ ਹੈ। ਤੇ ਜਦੋਂ ਅਸੀਂ ਡੋਰ ਟੂ ਡੋਰ ਜਾਵਾਂਗੇ, ਮੈਨੂੰ ਲੱਗਦਾ ਹੈ ਵੀ ਸਾਨੂੰ ਕਿਤੋਂ ਵੀ ਕਿਤੇ ਨਿਰਾਸ਼ਤਾ ਨਹੀਂ ਦਿਖ ਰਹੀ, ਵੀ ਬਹੁਤ ਲੋਕ ਅੱਗੇ ਆ ਕੇ ਸਾਨੂੰ ਆਪਣੇ ਆਪ ਸਮਰਥਨ ਦੇ ਰਹੇ ਆ। ਮੈਨੂੰ ਲੱਗਦਾ ਇਹੋ ਹੀ ਸਾਡੀ ਚੋਣ ਮੁਹਿੰਮ ਦਾ ਵਧੀਆ ਜਾਣੀ ਮੈਂ ਕਹਿੰਦੀ ਹਾਂ ਤਰੀਕਾ ਹੈ ਕਿ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਨ ਡਏ ਹਾਂ ਕਿ ਆਪਾਂ ਪੰਜਾਬ ਦੇ ਵਿੱਚ ਨੇਕੀ ਤੇ ਬਦੀ ਦੀ ਜੰਗ ਲੜ ਰਹੇ ਹਾਂ ਤੇ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ। ਸਿੱਖ ਸਿਧਾਂਤ ਦੇ ਮੁਤਾਬਕ ਸਰਬੱਤ ਦੇ ਭਲੇ ਲਈ ਅਸੀਂ ਸਾਰੇ ਇਕੱਠੇ ਹੋਏ ਹਾਂ। ਤੇ ਜਿਹੜੀਆਂ ਸਿਆਸੀ ਪਾਰਟੀਆਂ ਨੇ ਹੁਣ ਤੱਕ ਹੁੜਦੰਮ ਮਚਾਇਆ ਹੋਇਆ, ਵਾਰੀ-ਵਾਰੀ ਆਉਂਦੀਆਂ ਤੇ ਵਾਰੀ-ਵਾਰੀ ਲੋਕਾਂ ਨੂੰ ਲੁੱਟਦੀਆਂ। ਤੇ ਸਾਡੀ ਸਾਰੀ ਵੱਡੀ ਚਿੰਤਾ ਸਾਡੀ ਇਹ ਹੈ ਵੀ ਸਾਡੇ ਬੱਚੇ ਜਿਹੜੇ ਉਹ ਨਸ਼ਿਆਂ ਵੱਲ ਜਾ ਰਹੇ ਆ ਤੇ ਕੁਝ ਬੱਚੇ ਸਾਡੇ ਬਾਹਰਲੇ ਵਿਦੇਸ਼ਾਂ ਨੂੰ ਜਾ ਰਹੇ ਆ। ਸਾਰਿਆਂ ਨਾਲੋਂ ਤੇ ਜਿਹੜੀ ਬੰਦੀ ਸਿੰਘਾਂ ਦੀ ਗੱਲ ਤੋਂ ਹੀ ਅਸੀਂ ਸ਼ੁਰੂ ਕੀਤੀ ਹੈ ਇਹ ਚੋਣ, ਤੇ ਸਾਡੇ ਜਿਹੜੇ ਬੱਚੇ ਆ ਉਹ ਜ਼ਰੂਰ ਛੁੱਟਣੇ ਚਾਹੀਦੇ ਆ। ਇਹ ਉਂਝ ਤੇ ਛੁੱਟ ਨਹੀਂ ਸਕੇ, ਸਰਕਾਰਾਂ ਨੇ ਕੋਈ ਦਬਾਅ ਬਣਾਇਆ ਵੀ ਨਹੀਂ ਤੇ ਛੁੱਟ ਵੀ ਨਹੀਂ ਸਕੇ, ਪਰ ਮੈਨੂੰ ਲੱਗਦਾ ਜੇ ਅਸੀਂ ਲੋਕ ਦਬਾਅ ਬਣਾਵਾਂਗੇ ਤਾਂ ਫੇਰ ਇਹ ਬੰਦੀ ਸਿੰਘ ਵੀ ਬਾਹਰ ਆਉਣਗੇ ਤੇ ਪੰਜਾਬ ਦੇ ਵਿੱਚ ਨਵੀਂ ਸਿਆਸਤ ਦਾ ਮੁੱਢ ਬੱਝੂਗਾ।
ਸੁਖਬੀਰ ਸਿੰਘ ਬਾਦਲ ਕਹਿੰਦੇ ਆ ਵੀ ਮੈਂ ਅੰਮ੍ਰਿਤਪਾਲ ਨੂੰ ਮਤਲਬ ਪੰਥ ਨਹੀਂ ਮੰਨਦਾ, ਕੀ ਕਹਿਣਾ?
ਉਹਦੀ ਮਰਜ਼ੀ ਹੈ, ਨਹੀਂ ਮੰਨਦਾ ਤੇ ਤੈਨੂੰ ਵੀ ਕੋਈ ਨਹੀਂ ਮੰਨਦਾ। ਇਹ ਵੀ ਜਰਾ ਸਮਝ ਕੇ ਉਹਨੂੰ ਬੋਲਣਾ ਚਾਹੀਦਾ। ਔਰ ਰਿਜ਼ਲਟ ਆਉਣਗੇ ਤੇ ਪਤਾ ਲੱਗ ਜੂਗਾ ਵੀ ਪੰਥ ਕੌਣ ਹੈ, ਅਸਲੀ ਪੰਥ ਕੌਣ ਹੈ। ਮੈਂ ਇਹਨਾਂ ਵੀ ਕਿਰਦਾਰਾਂ ਦੇ ਪਿੱਛੇ ਇਹਨਾਂ ਦੀ ਕਿਰਦਾਰ ਕੁਸ਼ੀ ਨਹੀਂ ਕਰਨਾ ਚਾਹੁੰਦੀ। ਅਸੀਂ ਤਾਂ ਲੜਾਈ ਹੱਕ ਸੱਚ ਇਨਸਾਫ ਦੀ ਲੜ ਰਹੇ ਹਾਂ, ਹਨਾ। ਇਹਦੇ ਵਿੱਚ ਕੋਈ ਵੀ ਲੀਡਰ ਕਿਸੇ ਨੂੰ ਕੁਛ ਕਹੀ ਜਾਵੇ, ਇਹ ਇਹਨਾਂ ਦੀ ਇਹ ਸ਼ੁਰੂ ਤੋਂ ਇਹੋ ਕੁਛ ਹੀ ਕਰਦੇ ਆਏ ਆ, ਹਨਾ, ਇੱਕ ਦੂਜੇ ਦੇ ਖਿਲਾਫ ਵੀ ਬੋਲੀ ਜਾਂਦੇ ਆ, ਪਰ ਅਸੀਂ ਕਿਸੇ ਦੇ ਖਿਲਾਫ ਨਹੀਂ ਆ। ਅਸੀਂ ਤਾਂ ਸਿਰਫ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਚੰਗੀ ਸ਼ੁਰੂਆਤ ਹੋ ਜਾਵੇ ਰਾਜਨੀਤੀ ਦੀ ਤੇ ਸਾਡੇ ਬੱਚੇ ਆ ਜਿਹੜੇ ਉਹ ਬਚ ਜਾਣ, ਨਸ਼ਿਆਂ ਤੋਂ ਵੀ ਬਚ ਜਾਣ ਤੇ ਚੰਗੀ ਸਿਆਸਤ ਜਿਹੜੀ ਪੰਜਾਬ ਦੇ ਵਿੱਚ, ਜਿਹੜੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਵੀ ਮੰਨਦੇ ਆ ਤੇ ਨਾਲ ਨਾਲ ਅਸੀਂ ਚੋਣ ਮੈਨੀਫੈਸਟੋ ਵੀ ਉਹਦੇ ਵਿੱਚੋਂ ਹੀ ਲਿਆ ਹੋਇਆ। ਜੋ ਵੀ ਅਸੀਂ ਸਿੱਖ ਸਿਧਾਂਤ ਦੇ ਅਨੁਸਾਰ ਹੀ ਸਾਰੇ ਕੰਮ ਕਰਾਂਗੇ। ਸੁਖਬੀਰ ਬਾਦਲ ਜੋ ਵੀ ਹੈ, ਉਹ ਆਪਣੇ ਘਰ ਹੈ ਤੇ ਜਾਂ ਉਹਨੂੰ ਹੁਣ ਪਤਾ ਹੈ ਵੀ ਉਹ ਨਾ ਉਹ ਮੈਦਾਨ ਵਿੱਚ ਹੈ, ਨਾ ਉਹਦਾ ਕੋਈ ਰਿਸ਼ਤੇਦਾਰ ਮੈਦਾਨ ਵਿੱਚ ਹੈ। ਇਹ ਸਾਰਾ ਕੁਝ ਦੇ ਜਵਾਬ ਸੰਗਤ ਦੇਊਗੀ, ਮੈਂ ਨਹੀਂ ਦੇਣਾ ਚਾਹੁੰਦਾ।
ਬੋਲੇ ਸੋ ਨਿਹਾਲ।
ਵਿਰਸਾ ਸਿੰਘ ਵਲਟੋਹਾ ਮਤਲਬ ਕਹਿੰਦੇ ਨੇ ਮੈਂ ਵੀ ਜੇਲ੍ਹ ਕੱਟੀ ਆ, ਮੈਂ ਵੀ ਕੌਮ ਦਾ ਮਤਲਬ ਨੁਮਾਇੰਦਾ ਵਾਂ, ਮੈਨੂੰ ਵੋਟਾਂ ਵੱਧ ਤੋਂ ਵੱਧ ਪਾਈਆਂ ਜਾਣ।
ਨਹੀਂ ਜੀ, ਵੇਖੋ, ਤੁਹਾਨੂੰ ਪਤਾ ਹੀ ਹੈ ਜੇ ਉਹਨੇ ਜੇਲ੍ਹ ਕੱਟੀ ਹੈ ਤੇ ਜੇਲ੍ਹ ਕੱਟਣ ਤੋਂ ਬਾਅਦ ਸੰਗਤਾਂ ਨੇ ਉਹਨੂੰ 10 ਸਾਲ ਮੌਕਾ ਦਿੱਤਾ ਹੈ ਤੇ 10 ਸਾਲਾਂ ਵਿੱਚ ਉਹ ਆਪਣੇ ਕੰਮ ਗਿਣਾ ਦੇਵੇ ਵੀ ਉਹਨੇ ਸੰਗਤਾਂ ਲਈ ਕੀ ਕੀਤਾ ਤੇ ਆਪਣੇ ਘਰ ਪਰਿਵਾਰ ਲਈ ਕੀ ਕੀਤਾ। ਤੇ ਬਾਕੀ ਉਹ ਕੈਂਡੀਡੇਟ ਹੈ, ਉਹਨੂੰ ਵੀ ਆਉਣ ਦਿਓ ਮੈਦਾਨ 'ਚ ਤੇ ਅਸੀਂ ਵੀ ਮੈਦਾਨ 'ਚ ਹੈ। ਅਸੀਂ ਹੁਣ ਨਾ ਭੱਜਣਾ ਹੈ ਤੇ ਨਾ ਕਿਸੇ ਨੂੰ ਅਸੀਂ ਕਹਿਣਾ ਵੀ ਤੁਸੀਂ ਮੈਦਾਨ ਛੱਡ ਜਾਓ, ਤੇ ਕੋਈ ਨਹੀਂ, ਉਹ ਲੋਕ ਦੱਸਣਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਹੁਣ ਨਸ਼ਿਆਂ ਦੇ ਖਿਲਾਫ ਆਪਾਂ ਮੁਹਿੰਮ ਛੇੜੀ ਹੋਈ ਆ, ਵੋਟਾਂ ਉੱਪਰ ਆ ਗਈ 1 ਜੂਨ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਕੀ ਕਰਨਾ ਚਾਹੁੰਦੇ ਹਾਂ?
ਨੌਜਵਾਨਾਂ ਨੂੰ ਕੀ ਅਪੀਲ ਕਰਨਾ?
ਅਪੀਲ ਕੀ ਕਰਨਾ ਚਾਹੁੰਦੇ?
ਨਹੀਂ ਜੀ, ਨੌਜਵਾਨਾਂ ਦੀ ਤਾਂ ਸਾਰੀ ਆ ਲੜਾਈ ਹੈ, ਨੌਜਵਾਨਾਂ ਦੇ ਹੱਥ 'ਚ ਹੀ ਸਾਰੀ ਵਾਂਗਡੋਰ ਹੈ ਇਸ ਵੇਲੇ, ਹੈ ਨਾ? ਤੇ ਜਿਹੜੇ ਸਾਡੇ ਸਿਆਣੇ, ਜਿਹੜੇ ਸੰਘਰਸ਼, ਜਿਹੜੇ ਸਾਡੇ ਵਰਗੇ ਪਿੱਛੇ ਖੜ ਕੇ ਅਸੀਂ ਚਾਹੁੰਦੇ ਹਾਂ ਵੀ ਉਹ ਸਾਡੀ ਗਾਈਡੈਂਸ ਦੇ ਅੰਡਰ ਵੀ ਉਹ ਅਗਲੇ ਅਗਲੇ ਕਦਮ ਪੁੱਟਣ। ਮੈਨੂੰ ਲੱਗਦਾ ਕਿ ਸਾਨੂੰ ਹੁਣ ਅਸੀਂ ਬਹੁਤ ਜਿਹੜੇ ਲੋਕ ਹੈ, ਹਨਾ, ਉਹ ਚੱਲੇ ਵੇ ਕਾਰਤੂਸ ਵੀ ਕੁਝ ਬਹੁਤ ਸਾਰੇ ਹੈਗੇ ਆ ਵਿੱਚ, ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ ਤੇ ਜਿਹੜੀ ਸਾਰੀ ਵਾਂਗਡੋਰ ਆ ਉਹ ਨੌਜਵਾਨੀ ਦੇ ਹੱਥ ਫੜਾ ਦੇਣੀ ਚਾਹੀਦੀ।